ਕੱਲ ਜਦੋਂ ਅਸੀਂ ਗੱਲ ਕਰਨੀ ਚਾਹੀ Aman Arora ਜੀ ਨਾਲ, ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ, ਕਿਤੇ ਨਾ ਕਿਤੇ ਉਹ ਭੱਜਦੇ ਨਜ਼ਰ ਆਏ, ਕਿਤੇ ਨਾ ਕਿਤੇ ਡਰ ਕੋਈ ਹੈਗਾ ਸੀ?
ਡਰ ਦੀ ਕੋਈ ਗੱਲ ਨਹੀਂ। ਜਦੋਂ ਕੋਰਟ ਦੇ ਵਿੱਚ ਮੈਟਰ ਹੋਵੇ, ਕੋਰਟ ਦੇ ਪ੍ਰੋਨਾਊਂਸਮੈਂਟ ਤੇ ਆਰਡਰ ਹੋਵੇ, ਤਾਂ ਕੋਈ ਓਪੀਨੀਅਨ ਦਿੰਦਾ ਚੰਗਾ ਨਹੀਂ ਲੱਗਦਾ।
ਸੱਚਾਈ ਦੀ ਜਿੱਤ ਹੋਈ ਹੈ ਔਰ ਜੋ ਕਨਵਿਕਸ਼ਨ ਹੈ ਉਹ ਸਟੇ ਹੋਈ ਹੈ। ਜਦੋਂ ਤੱਕ ਕਨਵਿਕਸ਼ਨ ਨਹੀਂ ਸਟੇ ਹੋ ਜਾਂਦੀ ਹੈਗੀ, ਉਦੋਂ ਤੱਕ ਫਲੈਗ ਹੋਸਟ ਨਹੀਂ ਕਰ ਸਕਦੇ ਹੈਗੇ। ਹੁਣ ਜਦੋਂ ਅੱਜ ਕਨਵਿਕਸ਼ਨ ਸਟੇ ਹੋ ਗਈ ਤੇ ਆਟੋਮੈਟਿਕਲੀ ਉਹ ਜਿਹੜੀ PIL ਹੈ ਉੱਥੇ ਹਾਈ ਕੋਰਟ ਦੇ ਵਿੱਚ, ਉਹ ਵੀ ਇਨਫਰਕਚੁਅਸ ਹੈ ਜਿਹੜੀ ਹੋ ਚੁੱਕੀ, ਕਿਉਂਕਿ ਉੱਥੇ ਅਸੀਂ ਅੰਡਰਟੇਕਿੰਗ ਦੇ ਦਿੱਤੀ ਸੀਗੀ।
ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਕੱਲ ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ Aman Arora ਤੇ ਦੀਪਾ ਜੀ ਦਾ ਜਿਹੜਾ ਘਰੇਲੂ ਝਗੜਾ ਸੀ, ਉਸ ਦੇ ਵਿੱਚ ਇਸ Sangrur Court ਦੇ ਵਿੱਚ ਬਹਿਸ ਹੋਈ। ਜਿਹੜਾ ਜੱਜ ਸਾਹਿਬ ਨੇ ਫੈਸਲਾ ਰਾਖਵਾਂ ਰੱਖ ਲਿਆ। ਅੱਜ Aman Arora ਜੀ ਦੇ ਹੱਕ ਵਿੱਚ ਫੈਸਲਾ ਸੁਣਾ ਦਿੱਤਾ ਗਿਆ। ਕੀ ਫੈਸਲਾ ਵਕੀਲ ਸਾਹਿਬ? ਤੁਸੀਂ ਕੱਲ ਲੰਮਾ ਸਮਾਂ ਕੋਰਟ ਦੇ ਵਿੱਚ ਖੜੀ ਲੱਤ ਰਹੇ।
ਕੱਲ 10:30 ਵਜੇ ਆਰਗੂਮੈਂਟ ਸ਼ੁਰੂ ਹੋਈ ਸੀ, ਸ਼ਾਮ ਨੂੰ 7 ਵਜੇ ਕੰਪਲੀਟ ਹੋਈ ਹੈ ਤੇ ਪ੍ਰੋਨਾਊਂਸਮੈਂਟ ਆਰਡਰ ਤੇ ਅੱਜ ਐਡਜਰਨ ਕੀਤਾ ਸੀ। ਅੱਜ ਕਨਵਿਕਸ਼ਨ ਦੀ ਇੰਟਰਮ ਸਟੇ ਜੱਜ ਸਾਹਿਬ ਨੇ ਕਰ ਦਿੱਤੀ ਹੈ, ਪਰ ਉਹ 31 ਤੱਕ ਕਰ ਦਿੱਤੀ ਹੈ। ਨੈਕਸਟ ਡੇਟ 31 ਐਡਜਰਨ ਕੀਤੀ ਹੈ, ਕਿਉਂਕਿ ਕਾਫੀ ਜੱਜ ਸਾਹਿਬ ਦਾ ਵਿਊ ਸੀ ਵੀ ਲਾਅ ਪੁਆਇੰਟ ਕਾਫੀ ਇਨਵੋਲਵ ਹੈ, ਗੋ ਥਰੂ ਹੋਣ ਨੂੰ ਟਾਈਮ ਲੱਗੇਗਾ। ਪ੍ਰਾਈਮਾ ਫੇਸ਼ੀ ਕੇਸ ਸਮਝਦੇ ਹੋਏ ਇਹਨਾਂ ਨੇ ਇੰਟਰਮ ਕਨਵਿਕਸ਼ਨ ਸਟੇ ਕਰ ਦਿੱਤੀ ਹੈ ਤੇ ਹੁਣ Aman Arora ਨੂੰ ਕੋਈ ਪ੍ਰੋਬਲਮ ਨਹੀਂ ਹੈ, ਹਰ ਇੱਕ ਕਾਰਵਾਈ ਉਹ ਕਰ ਸਕਦੇ ਨੇ।
ਕੱਲ ਜਦੋਂ ਅਸੀਂ ਗੱਲ ਕਰਨੀ ਚਾਹੀ Aman Arora ਜੀ ਨਾਲ, ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ, ਕਿਤੇ ਨਾ ਕਿਤੇ ਉਹ ਭੱਜਦੇ ਨਜ਼ਰ ਆਏ, ਕਿਤੇ ਨਾ ਕਿਤੇ ਡਰ ਕੋਈ ਹੈਗਾ ਸੀ?
ਨਹੀਂ, ਡਰ ਵਾਲੀ ਕੋਈ ਗੱਲ ਨਹੀਂ ਹੁੰਦੀ। ਜਦੋਂ ਕੋਈ ਸਬਜੈਕਟ ਮੈਟਰ ਕੋਰਟ ਦੇ ਵਿੱਚ ਹੋਵੇ, ਅੰਡਰ ਆਰਡਰ ਹੋਵੇ, ਤਾਂ ਕੋਈ ਓਪੀਨੀਅਨ ਦਿੰਦਾ ਅੱਛਾ ਨਹੀਂ ਲੱਗਦਾ। ਅਦਰਵਾਈਜ਼ ਡਰ ਨਹੀਂ, ਲੀਗਲ ਰਾਈਟ ਹੈ, ਲੀਗਲ ਲੜ ਰਹੇ ਹੈ। ਪ੍ਰਾਈਮਾ ਫੇਸ਼ੀ ਕੇਸ ਬਣਦਾ ਵੀ ਹੈ। ਜੱਜਮੈਂਟ ਜਿਹੜੀ ਲੋਅਰ ਕੋਰਟ ਦੀ ਹੈ, ਉਹ ਲੀਗਲੀ ਕਾਫੀ ਉਹ 'ਚ ਕਮੀਆਂ ਨੇ, ਸਸਟੇਨੇਬਲ ਨਹੀਂ ਹੈਗੀ ਹੈ। ਇਸ ਕਰਕੇ ਡਰ ਦੀ ਕੋਈ ਗੱਲ ਨਹੀਂ। ਜਦੋਂ ਕੋਰਟ ਦੇ ਵਿੱਚ ਮੈਟਰ ਹੋਵੇ, ਕੋਰਟ ਦੇ ਪ੍ਰੋਨਾਊਂਸਮੈਂਟ ਤੇ ਆਰਡਰ ਹੋਵੇ, ਤਾਂ ਕੋਈ ਓਪੀਨੀਅਨ ਦਿੰਦਾ ਚੰਗਾ ਨਹੀਂ ਲੱਗਦਾ।
ਜਿਹੜਾ ਹੁਣ 31 ਤੱਕ ਉਹਨਾਂ ਨੂੰ ਰਾਹਤ ਮਿਲ ਗਈ ਹੈ, 31 ਤੋਂ ਬਾਅਦ ਕੀ ਲੱਗਦਾ ਉਹਨਾਂ ਦੇ ਹੱਕ 'ਚ ਹੀ?
ਇੱਕ ਡਿਪੈਂਡ ਕਰਦਾ। ਪਹਿਲਾਂ ਇਸ ਸਵਾਲ ਤੇ ਜੁਡੀਸ਼ੀਅਲ ਵਿਊ ਤਾਂ ਪਹਿਲਾਂ ਕੋਈ ਨਹੀਂ ਦੇ ਸਕਦਾ। ਕੋਰਟ ਨੇ ਹਰ ਇੱਕ ਚੀਜ਼ ਦੇਖਣੀ ਹੈ, ਕੋਰਟ ਨੇ ਆਪਦਾ ਮਾਈਂਡ ਅਪਲਾਈ ਕਰਨਾ, ਲਾਅ ਪੁਆਇੰਟ ਦੇਖਣਾ, ਉਸ ਤੋਂ ਬਾਅਦ ਜੋ ਫੈਸਲਾ ਕਰੇਗੀ ਕੋਰਟ ਦੀ ਜ਼ਿੰਮੇਵਾਰੀ ਹੈ।
ਤੁਸੀਂ ਨੇ ਕੱਲ ਪੂਰੇ ਤਨਦੇਹੀ ਨਾਲ ਕੇਸ ਨੂੰ ਲੜਿਆ, ਕਿਵੇਂ ਲੱਗਿਆ ਵੀ ਦਮ ਲੱਗਦਾ ਸੀ ਤੁਹਾਨੂੰ ਆਪਣੇ ਕੇਸ?
ਨਹੀਂ, ਦੇਖੋ, ਕੋਰਟ ਦੇ ਲਾਅ ਪੁਆਇੰਟ ਤੇ ਇਨਵੋਲਵ ਹੈ, ਜੋ ਲੋਅਰ ਕੋਰਟ ਦੀ ਜੱਜਮੈਂਟ ਸਸਟੇਨੇਬਲ ਨਹੀਂ ਲੱਗਦੀ। ਜੇ ਸਸਟੇਨੇਬਲ ਨਹੀਂ ਲੱਗਦੀ ਤਾਂ ਪ੍ਰਾਈਮਾ ਫੇਸ਼ੀ ਕੇਸ ਬਣਦਾ ਹੀ ਹੈ ਇਹਨਾਂ ਦਾ ਕਨਵਿਕਸ਼ਨ ਸਟੇ ਦਾ। ਬਾਕੀ ਡਿਪੈਂਡ ਕਰਦਾ ਕਿਸ ਤਰ੍ਹਾਂ ਜੱਜ ਸਾਹਿਬ ਦਾ ਕਿਵੇਂ ਲਾਅ ਪੁਆਇੰਟ ਦੇਖਣੇ ਆ, ਉਹਨਾਂ ਨੇ ਫਾਈਨਲ ਕਰਨਾ। ਪਰ ਜੇ ਕੋਈ ਬਣਦਾ ਹੋਇਆ ਤਾਂ ਹੀ ਇੰਟਰਮ ਕੀਤੀ ਹੈ, ਨਹੀਂ ਤਾਂ ਮੇਰੇ ਖਿਆਲ ਕੋਈ ਨਾ ਕਰ।
ਹੁਣ ਜਿਵੇਂ ਝੰਡਾ ਲਹਿਰਾਉਣ ਤੇ ਉਹਨਾਂ ਦੇ ਸਸਪੈਂਸ ਬਣਿਆ ਹੋਇਆ ਸੀ, ਹੁਣ ਸਰਕਾਰੀ ਪ੍ਰੋਗਰਾਮ 'ਚ ਭਾਗ ਲਿਆ।
ਹੁਣ ਹਰ ਇੱਕ ਜਗ੍ਹਾ ਤੇ ਭਾਗ ਲੈ ਸਕਦੇ ਨੇ। ਝੰਡਾ ਲਹਿਰਾਉਣ ਦੀ ਵੀ ਕੋਈ ਪ੍ਰੋਬਲਮ ਨਹੀਂ ਹੈ, ਝੰਡਾ ਲਹਿਰਾ ਹੀ ਸਕਦੇ ਆ।
ਇਹ ਸਨ ਵਕੀਲ ਸਾਹਿਬ ਜਿਹੜੇ ਕਿ Aman Arora ਜੀ ਵੱਲੋਂ ਕੱਲ ਲੰਮਾ ਸਮਾਂ, ਕਿਉਂਕਿ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਕੋਰਟ ਦੇ ਵਿੱਚ ਜਦੋਂ ਅਸੀਂ ਦੇਖਦੇ ਸੀ, ਕਦੇ ਆਉਂਦੇ ਸੀ ਜਾਂਦੇ, ਕਾਨੂੰਨੀ ਦਾਅ ਪੇਚ ਇਹਨਾਂ ਵੱਲੋਂ ਜੜੇ ਗਏ। ਕਿਤੇ ਨਾ ਕਿਤੇ Aman Arora ਨੂੰ ਰਾਹਤ ਮਿਲਦੀ ਹੋਈ ਮਹਿਸੂਸ ਹੋਈ। ਹੁਣ Aman Arora ਜੀ ਅੱਜ ਮੀਡੀਆ ਨਾਲ ਵੀ ਗੱਲ ਕਰਕੇ ਗਏ ਨੇ, ਸੁਣਾਉਣੇ ਤੁਹਾਨੂੰ ਉਹਨਾਂ ਦੀ ਗੱਲ।
ਦੇਖੋ, ਡਿਟੇਲਡ ਆਰਡਰ ਤਾਂ ਨਹੀਂ ਸੀ, ਜੋ ਜੱਜ ਸਾਹਿਬ ਨੇ ਜਿੰਨਾ ਆਰਡਰ ਸੁਣਾਇਆ ਵੀ ਇੱਕ ਵਾਰ ਕਨਵਿਕਸ਼ਨ ਦੇ ਸਟੇ ਜਿਹੜੀ ਉਹ ਗ੍ਰਾਂਟਡ ਹੈ। ਸੋ ਮੈਂ ਧੰਨਵਾਦ ਕਰਦਾ ਜੁਡੀਸ਼ੀਅਲ ਸਿਸਟਮ ਦਾ, ਹਾਈ ਕੋਰਟ ਦਾ, ਔਰ ਕਿਉਂਕਿ ਉੱਥੇ ਵੀ ਇੱਕ ਇਹਨਾਂ ਨੇ ਪਟੀਸ਼ਨ ਪਾਈ ਸੀਗੀ, ਔਰ ਜੱਜ ਸਾਹਿਬ, ਡਿਸਟ੍ਰਿਕਟ ਸੈਸ਼ਨ ਜੱਜ ਸਾਹਿਬ ਦਾ। ਸੱਚਾਈ ਦੀ ਜਿੱਤ ਹੋਈ ਹੈ ਔਰ ਜੋ ਕਨਵਿਕਸ਼ਨ ਹੈ ਉਹ ਸਟੇ ਹੋਈ ਹੈ, ਔਰ ਉਹਨਾਂ ਹਜ਼ਾਰਾਂ ਲੱਖਾਂ ਲੋਕਾਂ ਦਾ ਕਿ ਜਿਨ੍ਹਾਂ ਨੇ ਦੁਆਵਾਂ ਕੀਤੀਆਂ ਇਹਨਾਂ ਦਿਨਾਂ ਦੇ ਵਿੱਚ, ਤੇ ਅੱਜ ਇਹ ਜਿਹੜੀ ਕਨਵਿਕਸ਼ਨ ਦੇ ਉੱਪਰ ਸਟੇ ਉਹ ਗ੍ਰਾਂਟ ਹੋਈ, ਔਰ ਮੇਰੀ ਖਾਸ ਤੌਰ ਤੇ ਮੇਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇਹੋ ਜਿਹੇ ਔਖੇ ਸਮੇਂ ਦੇ ਵਿੱਚ ਵੀ ਮੇਰੇ ਉੱਪਰ ਵਿਸ਼ਵਾਸ ਆਪਣਾ ਬਣਾਈ ਰੱਖਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਰ, ਕੱਲ ਫਲੈਗ ਹੋਸਟ ਕਰੋਗੇ ਸਰ?
ਉਹਦੀ ਇਹੀ ਸੀਗੀ ਜੀ ਕੰਡੀਸ਼ਨ ਜੋ ਉਹਨਾਂ ਨੇ PIL ਪਾਈ ਸੀਗੀ ਕਿ ਜਦੋਂ ਤੱਕ ਕਨਵਿਕਸ਼ਨ ਨਹੀਂ ਸਟੇ ਹੋ ਜਾਂਦੀ ਹੈਗੀ, ਉਦੋਂ ਤੱਕ ਫਲੈਗ ਹੋਸਟ ਨਹੀਂ ਕਰ ਸਕਦੇ ਹੈਗੇ। ਹੁਣ ਜਦੋਂ ਅੱਜ ਕਨਵਿਕਸ਼ਨ ਸਟੇ ਹੋ ਗਈ ਤੇ ਆਟੋਮੈਟਿਕਲੀ ਉਹ ਜਿਹੜੀ PIL ਹੈ ਉੱਥੇ ਹਾਈ ਕੋਰਟ ਦੇ ਵਿੱਚ, ਉਹ ਵੀ ਇਨਫਰਕਚੁਅਸ ਹੈ ਜਿਹੜੀ ਹੋ ਚੁੱਕੀ, ਕਿਉਂਕਿ ਉੱਥੇ ਅਸੀਂ ਅੰਡਰਟੇਕਿੰਗ ਦੇ ਦਿੱਤੀ ਸੀਗੀ ਕਿ ਜੇ ਕਨਵਿਕਸ਼ਨ ਸਟੇ ਹੋ ਜਾਂਦੀ ਹੈ ਤਾਂ ਫਲੈਗ ਹੋਇਸਟ ਕਰਾਂਗੇ, ਜੇ ਨਹੀਂ ਹੁੰਦੀ ਹੈਗੀ ਤਾਂ ਨਹੀਂ ਕਰਾਂਗੇ। ਇਹ ਉੱਥੇ ਅਸੀਂ ਅੰਡਰਟੇਕਿੰਗ ਦਿੱਤੀ ਸੀਗੀ ਤੇ ਉਹਦੇ ਬੇਸਿਸ ਦੇ ਉੱਪਰ ਉੱਥੇ ਇਨਫੈਕਚੁਅਸ ਹੋ ਗਈ ਤੇ ਇੱਥੇ ਕਨਵਿਕਸ਼ਨ ਸਟੇ ਹੋ ਗਈ।
ਕਨੈਕਸ਼ਨ ਚੱਲਿਆ।
ਕੱਲ ਸਾਰੇ ਤੁਸੀਂ ਉਹ ਨਿਊਜ਼ਪੇਪਰ ਅਖਬਾਰਾਂ 'ਚ ਵੀ ਆਇਆ ਕਿ 10:15 ਵਜੇ ਤੋਂ ਸਵੇਰੇ ਬਹਿਸ ਸਟਾਰਟ ਹੋਈ ਤੇ ਸ਼ਾਮ ਨੂੰ 7 ਵਜੇ ਤੱਕ ਚੱਲੀ।
31 ਤੱਕ ਸਟੇ ਹੋ ਗਈ ਹੈ।
ਤੇ ਜੱਜ ਸਾਹਿਬ ਨੇ ਅੱਜ ਕਿਹਾ ਕਿ ਜਿਹੜਾ ਹੈਗਾ ਕਿ ਜੀ ਕਾਫੀ ਬਹੁਤ ਜ਼ਿਆਦਾ ਡਾਕੂਮੈਂਟਸ ਹੈਗੇ ਨੇ, ਸਾਰਾ ਦੇਖਣ ਵਾਲੇ ਹੈਗੇ ਨੇ, ਤੇ 31 ਤਰੀਕ ਤੱਕ ਉਹਦਾ ਜਿਹੜਾ ਹੈਗਾ ਉਹਨੂੰ ਰੱਖ ਦਿੱਤਾ 31 ਤਰੀਕ ਨੂੰ ਫਾਈਨਲ ਫੈਸਲਾ, ਤੇ ਇਨ ਦਾ ਮੀਨ ਟਾਈਮ ਜਿਹੜੀ ਹੈਗੀ ਕਨਵਿਕਸ਼ਨ ਸਟੇ ਕਰਤੀ ਹੈਗੀ ਹੈ ਤੇ 31 ਤਰੀਕ ਤੱਕ ਕਨਵਿਕਸ਼ਨ ਸਟੇ ਹੈ।
ਆ ਰਿਹਾ, ਹਾਂਜੀ ਹਾਂਜੀ, ਆ ਰਿਹਾ ਸਰ, ਸਰ। ਹਾਂਜੀ।
ਤੇ ਫਾਈਨਲ ਉਹ ਕਹਿੰਦੇ ਸੀਗੇ ਜਿਹੜਾ ਸਾਰਾ ਮੈਂ ਦੇ ਕੇ, ਕਿਉਂਕਿ ਡਾਕੂਮੈਂਟਸ ਬਹੁਤ ਜ਼ਿਆਦਾ ਸੀ, ਦੋਨੇ ਪਾਰਟੀਆਂ ਦੇ ਆਰਗੂਮੈਂਟਸ ਬਹੁਤ ਸੀ, ਤੇ ਗੋ ਥਰੂ ਹੋ ਕੇ 31 ਨੂੰ।
ਹੁਣ Aman Arora ਝੰਡਾ ਲਹਿਰਾ ਸਕਣਗੇ?
ਬਿਲਕੁਲ ਲਹਿਰਾ ਸਕਦੇ ਨੇ, ਕਿਉਂ ਨਹੀਂ ਲਹਿਰਾ ਸਕਦੇ? ਉੱਥੇ ਚਾਹੀ ਸੀ ਕਿ ਕਨਵਿਕਸ਼ਨ ਜਿਹੜੀ ਹੈਗੀ ਹੈ ਹੁਣ ਸਟੇ ਹੋ ਗਈ ਹੈ, ਦੈਟ ਮੀਨ ਜਿਹੜੀ ਹੈਗੀ ਜੱਜਮੈਂਟ ਆਫ ਕਨਵਿਕਸ਼ਨ ਜਿਹੜੀ ਹੈਗੀ ਟ੍ਰਾਇਲ ਕੋਰਟ ਦੀ ਸਟੇ ਹੋ ਗਈ ਹੈ।
31 ਤੋਂ ਬਾਅਦ ਕੋਈ ਫੈਸਲੇ 'ਚ ਤਬਦੀਲੀ ਆ ਸਕਦੀ?
ਨਹੀਂ, ਉਹ ਤਾਂ ਦੇਖੋ ਇਸ ਉੱਤੇ ਤਾਂ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ। ਇਹ ਤਾਂ ਜੱਜ ਸਾਹਿਬ ਨੇ ਜਿਹੜਾ ਹੈਗਾ ਜੁਡੀਸ਼ੀਅਲ ਹੈਗਾ, ਉਹ ਤਾਂ ਅਸੀਂ ਤਾਂ ਹੋਪ ਫਾਰ the best ਹੀ ਕਹਿ ਸਕਦੇ ਹਾਂ।